ਸੇਵਾ ਚੱਲ ਰਹੀ ਹੈ ਜੀ ਸਾਡੀ ਗੁਰਦੁਆਰਾ ਸਾਹਿਬ। ਫਤਿਹ, ਤੂੰ ਵੀ ਸੇਵਾ ਕਰ ਲੈਣੀ ਸੀ। ਕੋਟ 'ਚ ਬਾਹਾਂ ਮਾਰ ਕੇ ਤੁਰਿਆ ਫਿਰਨੇ ਆ, ਹੈਂ। ਇੱਥੇ ਪੁਰਾਣੀ ਇਮਾਰਤ ਸੀ ਗੁਰਦੁਆਰਾ ਸਾਹਿਬ ਦੀ, ਜਿਹੜੀ ਕਿ ਹੁਣ ਢਾਹ ਦਿੱਤੀ ਗਈ ਆ ਇਹਦੇ ਸਾਹਮਣੇ। ਤੇ ਆਹ ਪਾਸੇ ਲਈ ਜਿਹੜੀ ਨੀਂਹ ਆ ਉਹ ਛੱਡੀ ਹੈ, ਕਿਉਂਕਿ ਇੱਥੇ ਦੁਬਾਰਾ ਕੰਧ ਕਰਨੀ ਹੈ ਨਾ। ਥੱਲੇ ਇੱਟਾਂ ਪੁੱਟੀਆਂ ਕਿਉਂਕਿ ਨੀਂਹ ਡੂੰਘੀ ਸੀ ਤੇ ਇੱਟਾਂ ਪੁੱਟਤੀਆਂ ਵਾ, ਤਾਂ ਹੁਣ ਦੁਬਾਰਾ ਥੋੜ੍ਹੀ ਜਿਹੀ ਭਰਤੀ ਪਾ ਕੇ ਤੇ ਕਿਉਂਕਿ ਇੱਥੇ ਕੰਧ ਹੀ ਕੱਢਣੀ ਬਾਅਦ ਵਿੱਚ, ਤੇ ਆਹ ਥੜ੍ਹਾ ਅਗਲਾ ਬੰਨੇ ਥੋੜ੍ਹਾ ਉੱਚਾ ਕਰ ਦੇਣਾ ਤੇ ਸਾਰੇ ਬੰਨੇ ਮਿੱਟੀ ਪੈਣੀ ਆ। ਆਹ ਬਰਾਬਰ ਕਰਤਾ ਸਿੰਘਾਂ ਨੇ ਟਰੈਕਟਰ ਵਾਹ ਕੇ, ਤੇ ਇਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੋਣੀ ਆ। ਇਹ ਸਾਡੇ ਮੈਂਬਰ ਸਾਹਿਬ ਸੇਵਾ ਕਰਨ ਦੇ, ਵੇਖ ਲਓ, ਉਧਰ ਸਰਪੰਚ ਸਾਹਿਬ ਲੱਗੇ ਆ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਸੇਵਾ ਕਰਨ ਦੇ ਇੱਥੇ, ਵੇਖ ਲਓ। ਕਹਿੰਦੇ ਗੁਰਦੁਆਰੇ ਦੇ ਪ੍ਰਧਾਨ ਕੰਮ ਨਹੀਂ ਕਰਦੇ, ਮੈਂ ਵਿਖਾਉਣ ਡਿਆ ਵਾਂ, ਪ੍ਰਧਾਨ ਕੰਮ ਕਰਨ ਦਾ ਖੁਦ। ਮੈਂ ਵੀਡੀਓ ਬਣਾ ਕੇ ਪਾਉਣ ਡਿਆ, ਮੈਂ ਕਿਹਾ ਵੀ ਇਹ ਵੇਖ ਲਓ ਸਾਡੇ ਸੇਵਾਦਾਰ। ਕਹਿੰਦੇ ਗੁਰਦੁਆਰੇ ਦੇ ਪ੍ਰਧਾਨ ਜਿਹੜੇ ਉਹ ਕੰਮ ਨਹੀਂ ਕਰਦੇ, ਸਾਡੇ ਪ੍ਰਧਾਨ, ਮੈਂਬਰ ਸਾਰੇ ਕੰਮ ਕਰਨ ਦਾ, ਵੇਖ ਲਓ। ਹਾਂ, ਆਹ ਵੇਖੋ, ਹਾਂ। ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਹਾਂ, ਸਭ ਕੁਝ ਹੋ ਜਾਂਦਾ, ਬਿਲਕੁਲ, ਬਿਲਕੁਲ। ਮਹਾਰਾਜ ਕਹਿੰਦੇ ਸਭ ਕੀਮਤ ਮਿਲ ਕੀਮਤ ਪਾਈ। ਜਦੋਂ ਸਾਰੇ ਰਲ ਜਾਂਦੇ ਉਦੋਂ ਬੜਾ ਕੁਝ ਹੋ ਜਾਂਦਾ। ਹਾਂ, ਸਹੀ ਗੱਲ ਆ। ਆਹ ਸਾਡੇ ਸਿੰਘ ਨੇ ਸਾਰਾ ਜ਼ੋਰ ਮਾਰਿਆ ਵੀ ਅਸੀਂ ਸੇਵਾ ਆਪ ਕਰੀਏ। ਉਹ ਬੈਠਾ ਜੇ, ਕਿਰਾਏ ਤੇ ਬੈਠਾ ਸਿੰਘ, ਕਿਰਾਏ ਤੇ ਬੈਠਾ ਜੇ। ਇੱਕ ਜਣਾ ਉਦਮ ਕਰ ਲੇ, ਬਾਕੀ ਨਾਲ ਆਪੇ ਲੱਗ ਜਾਂਦੇ ਆ। ਨਾ, ਚਾਹੀਦਾ, ਚਾਹੀਦਾ। ਬਿਲਕੁਲ, ਬਿਲਕੁਲ। ਨਾਲੇ ਆ ਵੀ ਇਹਦੇ ਬਹਾਨੇ ਸੇਵਾ ਹੋ ਜਾਂਦੀ ਆ। ਸੇਵਾ ਤੇ ਸਿਮਰਨ ਕਹਿੰਦੇ। 2000 ਲੈ ਲੈਣੇ।
ਸੇਵਾ ਕਰ ਲਈ ਆ, ਬਹੁਤ ਵਧੀਆ।
ਨਾਲੇ ਦੋ ਪੰਖ ਆ ਸਾਡੇ, ਸੇਵਾ ਤੇ ਸਿਮਰਨ, ਦੋਵੇਂ ਜ਼ਰੂਰੀ ਆ। ਮੈਂ ਪੰਕਤੀ ਪੜ੍ਹ ਰਿਹਾ ਸੀ ਅੰਦਰ, ਇੱਕ ਸੇਵਕ ਗੁਰ ਪਾਸ, ਇੱਕ ਗੁਰ ਸੇਵਾ ਲਾਇਆ, ਹੈਨਾ? ਇਹ ਬਰਾਬਰ ਹੀ ਆ। ਉਧਰ ਇੱਕ ਜਿਹੜਾ ਗੁਰੂ ਦੀ ਸੇਵਾ ਕਰਨ ਦਾ, ਜਿਹੜਾ ਇੱਧਰ ਸੇਵਾ ਕਰਨ ਡਿਆ।
ਮਤਲਬ ਤਾਕਤ ਦਿੰਦਾ ਗੁਰੂ ਮਹਾਰਾਜ।
ਬਿਲਕੁਲ, ਬਿਲਕੁਲ, ਬਿਲਕੁਲ। ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪ ਸਾਰਾ ਕੁਝ, ਇਹ ਸਾਰਾ ਕਾਰਜ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਗੁਰੂ ਦਾ ਕਾਰਜ ਹੋ ਰਿਹਾ ਸਾਰਾ।
ਇੱਟਾਂ ਉਟਾਂ ਵਾਹਵਾ ਨਿਕਲ ਆਈਆਂ। ਇਹ ਥਾਂ ਤੇ ਜੇ ਦੁਬਾਰਾ ਇੰਨੀਆਂ ਰੱਖਣੀਆਂ ਤਾਂ ਕਰਕੇ ਪੂਰੀ ਨਹੀਂ ਚੰਗੀ ਤਰ੍ਹਾਂ। ਵਾਹ, ਕੀ ਚੱਲ ਰਿਹਾ ਵਾ? ਪਕੌੜੇ, ਕਿਆ ਬਾਤ ਹੈ। ਇਹ ਜੀ ਐਤਵਾਰ ਚੁਪਹਿਰੇ ਦੇ ਜਾਪਾਂ ਤੋਂ ਬਾਅਦ ਪਕੌੜੇ। ਇੱਧਰ ਇੱਕ ਮੇਰੇ ਲਈ ਵੀ ਆ ਗਿਆ। ਮੈਂ ਵੀਡੀਓ ਬਣਾਉਣਾ, ਭੈਣ ਸਾਡੀ ਖਵਾਉਂਦੀ ਪਿਆਰੀ ਜੀ। ਤੇ ਅੱਜ ਮਾਤਾ ਜੀ ਪਕੌੜੇ ਲੈ ਕੇ ਆਏ ਆ। ਮਾਤਾ, ਕਿਹੜੀ ਖੁਸ਼ੀ ਲਿਆਂਦੇ ਆ? ਉਹ ਸੱਚ ਨੌਂਹ ਵੱਲ ਹੈ, ਨੂੰਹ ਰਾਣੀ ਬਾਹਰ ਗਈ ਆ। ਠੀਕ ਆ ਜੀ। ਆਈ ਵਿਚਾਰਾ ਕੁਝ ਵੇਖਣ ਡਿਆ, ਮੈਨੂੰ ਕੋਈ ਦੇ ਦੇਵੇ ਕੁਝ। ਅਸੀਂ ਵੀ ਛਕਦੇ ਆ, ਫਿਰ ਮਿਲਦੇ ਆ ਜੀ ਸਾਰਿਆਂ ਨੂੰ। ਅਸੀਂ ਪੀ ਰਹੇ ਹਾਂ ਜੀ ਚਾਹ ਤੇ ਨਾਲ ਖਾ ਰਹੇ ਹਾਂ ਪਕੌੜੇ। ਤੇ ਮਿਲਦੇ ਹਾਂ ਫਿਰ ਅਗਲੇ ਵਲੌਗ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੇਅਰ ਕਰ ਦਿਓ।